ਪਿੰਡ ਰਾਜੋਕੇ, ਪਿੰਡ ਪਲੋਪੱਤੀ ਦੀਆਂ ਸੰਗਤਾਂ ਵੱਲੋਂ ਬਾਬਾ ਬੁੱਢਾ ਜੀ ਕਾਨਵੈਂਟ ਸਕੂਲ ਵਿਖੇ ਲਗਾਇਆ ਲੰਗਰ। ਇਸ ਮੌਕੇ ਗੱਲਬਾਤ ਕਰਦੇ ਸਕੂਲ ਦੇ ਪ੍ਰਿੰਸੀਪਲ ਸਚਨਪੁਰੀ ਨੇ ਦੱਸਿਆ ਕਿ ਬ੍ਰਹਮ ਗਿਆਨੀ ਪੁੱਤਰਾਂ ਦੇ ਦਾਨੀ ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਮੇਲੇ ਦੇ ਸਬੰਧ ਵਿੱਚ 5 ਅਕਤੂਬਰ ਨੂੰ ਸਕੂਲ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ। ਇਹਨਾਂ ਦੇ ਭੋਗ 7 ਅਕਤੂਬਰ ਨੂੰ ਪੈਣਗੇ। ਉਹਨਾਂ ਦੱਸਿਆ ਕਿ ਪਿਛਲੇ 10 ਦਹਾਕਿਆਂ ਤੋਂ ਬਾਬਾ ਬੁੱਢਾ ਜੀ ਕਾਨਵੈਂਟ ਸਕੂਲ ਵਿਖੇ ਸਮੂਹ ਪਿੰਡ ਰਾਜੋਕੇ, ਸਮੂਹ ਪਿੰਡ ਪਲੋਪੱਤੀਆਂ ਦੀਆਂ ਸੰਗਤਾਂ ਵੱਲੋਂ ਲੰਗਰ ਲਗਾਇਆ ਜਾਂਦਾ ਹੈ। ਇਹ 3 ਦਿਨ ਲਗਾਤਾਰ ਦਿਨ ਰਾਤ ਪੂਰੀ ਸ਼ਰਧਾ ਅਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਲੰਗਰ ਚੱਲਦਾ ਹੈ। ਇਸ ਮੌਕੇ ਬਾਬਾ ਬੁੱਢਾ ਸਾਹਿਬ ਜੀ ਕਾਨਵੈਂਟ ਸਕੂਲ ਦੇ ਪ੍ਰਿੰਸੀਪਲ ਸਚਨਪੁਰੀ ਖੇਮਕਰਨ, ਬਾਬਾ ਬੁੱਢਾ ਜੀ ਲੰਗਰ ਕਮੇਟੀ ਰਾਜੋਕੇ ਪਲੋਪੱਤੀ ਮੈਂਬਰ ਲਖਵਿੰਦਰ ਸਿੰਘ, ਸਤਨਾਮ ਸਿੰਘ, ਜਸਵਿੰਦਰ ਸਿੰਘ, ਲਖਵਿੰਦਰ ਸਿੰਘ ਜੱਖ, ਰਿਸ਼ਪਾਲ ਸਿੰਘ, ਗੁਰਤਾਜ ਸਿੰਘ, ਸੁਖਮੰਦਰ ਸਿੰਘ, ਗੁਰਬਾਜ ਸਿੰਘ, ਧਰਮਵੀਰ ਸਿੰਘ, ਬਲਦੇਵ ਸਿੰਘ ਜੱਖ, ਜਗਰੂਪ ਸਿੰਘ, ਸ਼ਮਸ਼ੇਰ ਸਿੰਘ, ਨਵਦੀਪ ਸਿੰਘ, ਬਚਿੱਤਰ ਸਿੰਘ, ਅਰਸ਼ਦੀਪ ਸਿੰਘ, ਵਰਿਆਮ ਸਿੰਘ ਪਲੋਪੱਤੀ, ਬਾਜ ਸਿੰਘ, ਸਵਰਨ ਸਿੰਘ, ਦਰਬਾਰਾ ਸਿੰਘ, ਸੁਖਚੈਨ ਸਿੰਘ ਤੇ ਸਮੂਹ ਪਿੰਡ ਰਾਜੋਕੇ, ਸਮੂਹ ਪਿੰਡ ਪਲੋਪੱਤੀ ਦੀ ਸੰਗਤਾਂ ਵੱਡੀ ਤਾਦਾਦ ਦੇ ਵਿੱਚ ਉੱਥੇ ਹਾਜ਼ਰ ਸਨ। ਇਸ ਮੌਕੇ ਉਹਨਾਂ ਕੀ ਆਖਿਆ, ਆਓ ਆਪਾਂ ਸੁਣਦੇ ਹਾਂ। ਖੇਮਕਰਨ ਤੋਂ ਹੀਰਾ ਕੰਡਾ ਦੀ ਖਾਸ ਰਿਪੋਰਟ।
ਗਰਮੀ ਤੋਂ ਡਰੇ ਹੁਣੇ ਆਉਣੀਆਂ ਨੇ ਕਣੀਆਂ, ਸੇਵੀਆਂ ਸਵਾਦ ਗੋਕੇ ਦੁੱਧ ਵਿੱਚ ਬਣੀਆਂ। ਚੱਪਲਾਂ ਨੂੰ ਛੱਡ ਪਰਾਂ ਗੋਲੀ ਮਾਰ ਓਏ, ਆ ਜਾ ਸਾਈਕਲ ਸਟੈਂਡ ਉੱਤੇ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲਾ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲਾ ਚੌਂਕੜਾ ਲਾ ਕੇ। ਚੱਲਦੇ ਜਲੇਬੀਆਂ ਨਾਲ ਖੀਰ ਤੇ ਕੜਾਹ ਓਏ, ਵੱਟ ਤੋਂ ਕੀ ਲੈਣਾ ਪ੍ਰਸਾਦੇ ਤੇ ਪਵਾ ਓਏ। ਚੱਲਦੇ ਜਲੇਬੀਆਂ ਨਾਲ ਖੀਰ ਤੇ ਕੜਾਹ ਓਏ, ਵੱਟ ਤੋਂ ਕੀ ਲੈਣਾ ਪ੍ਰਸਾਦੇ ਤੇ ਪਵਾ ਓਏ। ਫਾਟਕਾਂ ਦੇ ਨਾਲ ਹੈ ਚੱਲਦੀ ਛਬੀਲ, ਦੁੱਧ ਵਿੱਚ ਰੂਹ ਅਫਜ਼ਾ ਪਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲਾ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲਾ ਚੌਂਕੜਾ ਲਾ ਕੇ। ਪਕੌੜਿਆਂ ਦੇ ਨਾਲ ਤੇਜ਼ ਪੱਤੀ ਵਾਲੀ ਚਾਹ ਓਏ, ਟਰਾਲੀ ਵਾਲੇ ਬਾਈ ਭੋਰਾ ਛੱਡ ਦੇ ਤੂੰ ਰਾਹ ਓਏ। ਪਕੌੜਿਆਂ ਦੇ ਨਾਲ ਤੇਜ਼ ਪੱਤੀ ਵਾਲੀ ਚਾਹ ਓਏ, ਟਰਾਲੀ ਵਾਲੇ ਬਾਈ ਭੋਰਾ ਛੱਡ ਦੇ ਤੂੰ ਰਾਹ ਓਏ। ਬੰਦ ਕਰ ਕਾਕਾ ਕਾਹਤੋਂ ਕੰਨ ਨਾ ਏ ਐਵੇਂ ਪਾਂ ਪੂੰ ਪਾਂ ਪੂੰ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲਾ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲਾ ਚੌਂਕੜਾ ਲਾ ਕੇ। ਕੌਂਕਿਆਂ ਵਾਲਿਆਂ ਨੇ ਲੰਗਰ ਲਾਇਆ ਸੂਏ ਕੋਲ ਓਏ। ਲੱਥਦੇ ਨਾ ਮੂੰਹੋਂ ਮਿੱਠੇ ਗੁੜ ਵਾਲੇ ਚੌਲ ਓਏ। ਕੌਂਕਿਆਂ ਵਾਲਿਆਂ ਨੇ ਲਾਇਆ ਲੰਗਰ ਸੂਏ ਕੋਲ ਓਏ, ਲੱਥਦੇ ਨਾ ਮੂੰਹੋਂ ਮਿੱਠੇ ਗੁੜ ਵਾਲੇ ਚੌਲ ਓਏ। ਜੀਤ ਹੋਣੀਂ ਭੱਜ ਭੱਜ ਸੇਵਾ ਕਰਦੇ, ਚਿੱਟੇ ਕੁੜਤੇ ਪਜਾਮੇ ਪਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲਾ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ ਛਕ ਲਾ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘਾ
ਕੇ ਕਰਾਂ ਬੇਨਤੀ, ਬੋਲ ਕੰਨਾਂ ਵਿੱਚ ਪਾਇਓ ਜੀ ਗੁਰੂ ਘਰ ਦਾ।
ਆਜੋ ਭਾਈ, ਲੰਗਰ ਛਕ ਜਾਓ।
ਗੁਰੂ ਘਰ ਦਾ ਸਪੀਕਰ ਬੋਲੇ, ਤੁਸੀਂ ਲੰਗਰ ਛਕ ਕੇ। ਗੱਡੀਆਂ ਟੈਂਪੂ ਸਾਈਡ ਤੇ ਲਾਓ, ਜੋੜੇ ਉਧਰ ਜਮ੍ਹਾਂ ਕਰਾ। ਗੱਡੀਆਂ ਟੈਂਪੂ। ਆ ਜਾਓ, ਆ ਜਾਓ ਭਾਈ, ਆ ਜਾਓ ਸਾਰੇ। ਖੀਰ ਬਣਾਈ ਖੋਪਾ ਪਾ ਕੇ।
ਯਾਰੋ।
ਧੰਨ ਧੰਨ ਸ਼੍ਰੀ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ, ਉਹਨਾਂ ਦੇ ਨਾਮ ਤੇ ਸਮੂਹ ਰਾਜੋਕੇ ਪਲੋਪੱਤੀ ਦੀ ਸੰਗਤ ਵੱਲੋਂ ਇਹ ਹਰ ਸਾਲ ਮੇਲਾ ਮਨਾਇਆ ਜਾਂਦਾ ਹੈ ਔਰ ਗੁਰੂ ਮਹਾਰਾਜ ਦੀ ਖੁਸ਼ੀਆਂ ਵਾਸਤੇ ਕਾਰਜ ਕੀਤਾ ਜਾਂਦਾ ਹੈ। ਔਰ ਗੁਰੂ ਮਹਾਰਾਜ ਐਸੀ ਬਖਸ਼ਿਸ਼ ਕਰਦੇ ਆ ਨਗਰ ਵਾਸੀਆਂ ਦੇ ਉੱਪਰ, ਉਹਨਾਂ ਦੇ ਮਿਹਰ ਭਰਿਆ ਹੱਥ ਰੱਖਦੇ ਆ ਔਰ ਲਹਿਰਾ ਬਹਿਰਾ ਰੱਖਦੇ ਹਨ। ਔਰ ਬੜੀ ਸ਼ਰਧਾ ਤੇ ਆਸਥਾ ਨਾਲ ਨਗਰ ਨਿਵਾਸੀ ਰਾਜੋਕੇ ਪਲੋਪੱਤੀ ਦੀ ਸੰਗਤ ਦਿਨ ਰਾਤ ਹਰ ਸਾਲ ਬੜੀ ਸ਼ਰਧਾ ਦੇ ਨਾਲ ਇਸ ਤਿਉਹਾਰ ਨੂੰ ਮਨਾਉਂਦੇ ਆ। ਔਰ ਇਹ ਦਿਹਾੜਾ ਗੁਰੂ ਮਹਾਰਾਜ ਨੂੰ ਸਮਰਪਿਤ ਆਪਣੇ ਮਨ ਤਨ ਨਾਲ ਪੂਰੀ ਲਗਨ ਦੇ ਨਾਲ ਇਹ ਸੇਵਾ ਨਿਸ਼ਠਾ ਨਾਲ ਕੀਤਾ ਜਾਂਦਾ ਹੈ। ਔਰ ਕੋਈ ਵੀ ਨਿਰਵਿਘਨ ਗੁਰੂ ਸੱਚੇ ਪਾਤਸ਼ਾਹ ਇਸ ਸਮਾਗਮ ਨੂੰ ਆਪ ਬਖਸ਼ਿਸ਼ ਕਰਦੇ ਹੋਏ ਸਾਰਿਆਂ ਦੇ ਕਾਰਜ ਰਾਸ ਕਰਦੇ ਹਨ। ਬੋਲੇ ਸੋ ਨਿਹਾਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।